ਹਾਂਜੀ, ਤੁਹਾਡਾ?
ਮੇਰਾ ਨਾਮ ਸੁਮਿਤ ਕਟਾਰੀਆ ਜੀ।
ਸੁਮਨ ਕਟਾਰੀਆ ਜੀ, ਕਾਹਦਾ ਕੰਮ ਹੈਗਾ ਆਪਣਾ?
ਆਪਣਾ ਸਰ ਗੱਤਾ ਮਿਲ ਲਾਈ ਹੈ ਉਰੇ ਜੀ। ਬਾਹਰੋਂ ਆ ਕੇ ਅਸੀਂ ਇੱਥੇ ਗੱਤਾ ਮਿਲ ਲਗਾਈ ਹੈਗੀ ਹੈ। ਜਿੰਨੀ ਪਰਾਲੀ ਹੈਗੀ ਹੈ ਨੇੜੇ ਤੇੜੇ ਪਿੰਡਾਂ ਦੀ, ਸਾਰੀ ਲੇਬਰ ਲਾ ਕੇ ਉਰੇ, ਸਾਰੀ ਪੰਜਾਬੀ ਲੇਬਰ ਲਾ ਕੇ ਸਾਰੀ ਇੱਥੇ ਸਟਾਕ ਕਰਦੀ ਹੈ ਪਰਾਲੀ। ਨਹੀਂ ਤਾਂ ਲੋਕੀ ਤਾਂ ਮਿੰਟ 'ਚ ਅੱਗ ਲਾ ਦਿੰਦੇ ਆ ਪਰਾਲੀ ਨੂੰ। ਅਸੀਂ ਪਰਾਲੀ ਸਾਰੀ ਸਾਂਭ ਵਾਲੀ ਗੱਤਾ ਮਿਲ ਬਣਾਉਣ, ਗੱਤਾ, ਪਾਟੀਆਂ ਬੋਰੀਆਂ ਜਿੰਨੀਆਂ ਜੂਟ ਦੀਆਂ ਹੁੰਦੀਆਂ ਨੇ, ਕੋਟਨ ਮਿੱਲਾਂ 'ਚੋਂ ਸਾਰੀ ਵੇਸਟਾਂ ਚੱਕੀ ਜਾਂਦੀ, ਜਿਹੜਾ ਜਿਹੜਾ ਲੋਕਾਂ ਨੇ ਅੱਗ ਲਾਉਣ ਨੂੰ ਕਾਹਲੇ ਪੈਂਦੇ ਹੁੰਦੇ ਆ। ਅਸੀਂ ਉਹ ਚੀਜ਼ਾਂ ਸਾਰੀਆਂ ਇਕੱਠੀਆਂ ਕਰਕੇ ਉਰੇ ਗੱਤਾ ਮਿਲ ਬਣਾਈ, ਜਿਹਦੇ ਕਿ ਡੱਬੇ ਬਣਾਏ ਜਾਂਦੇ ਹਨ।
ਤੇ ਕੀ ਕੀ ਅੱਜ ਫਿਰ ਕੀ ਹੋਇਆ ਜੀ ਹਾਦਸਾ?
ਅੱਜ ਸਰ ਸਾਡੇ ਇੱਥੇ ਪੰਜਵੀਂ ਵਾਰੀ ਚੋਰੀ ਹੋਈ। ਪਹਿਲੇ ਸਰ ਦੋ ਚੋਰੀਆਂ ਹੋਈਆਂ ਸੀ, ਛੋਟੀਆਂ ਸੀਗੀਆਂ, ਅਸੀਂ ਬਰਦਾਸ਼ਤ ਕਰ ਗਏ, ਚਲੋ ਕੋਈ ਗੱਲ ਨਹੀਂ, ਅਸੀਂ ਇਤਲਾਹ ਨਹੀਂ ਕੀਤੀ, ਸਾਡੀ ਗਲਤੀ ਸੀ। ਤੀਜੀ ਚਾਰੀ ਹੋਈ ਸਾਡੇ ਸਰ ਸਿਲੰਡਰਾਂ ਦੀ, ਤਿੰਨ ਸਿਲੰਡਰ ਚੱਕੇ ਗਏ। ਉਹਦਾ ਮੁੰਡਾ ਤਫਤੀ ਉੱਥੇ ਗਿਆ ਥਾਣੇ 'ਚ ਕਹਿਣ ਗਿਆ, ਪਰ ਉੱਥੋਂ ਤੋਂ ਕੀ ਬੰਦੇ ਕਹਿੰਦੇ ਚਲੋ ਅਸੀਂ ਆਉਂਦੇ ਪਏ ਹਾਂ, ਕੋਈ ਇੱਥੇ ਆਇਆ ਹੀ ਨਹੀਂ ਹੈਗਾ ਸਾਡੀ ਕਾਰਵਾਈ ਕਰਨ ਵਾਸਤੇ ਵੀ ਇੱਥੇ ਤੁਹਾਡੀ ਚੋਰੀ ਹੋਈ ਆ। ਅਸੀਂ ਫੇਰ ਬਰਦਾਸ਼ਤ ਕਰ ਲਈ। ਹੁਣ ਪਿਛਲੇ ਮਹੀਨੇ ਸਾਡੇ ਇੱਕ ਬਹੁਤ ਵੱਡੀ ਚੋਰੀ ਹੋਈ, ਜਿਹਦੇ ਵਿੱਚ ਸਾਰੀਆਂ ਸਾਡੀਆਂ ਦੋ ਤਿੰਨ ਮੋਟਰਾਂ, ਪਾਣੀ ਦੇ ਪੰਪ ਅਤੇ ਹੋਰ ਬੈਰਿੰਗ, ਮੋਟਰਾਂ, ਕੇਬਲਾਂ, ਬਿਜਲੀ ਦੀਆਂ ਤਾਰਾਂ, ਬਹੁਤ ਕੁਝ ਉਂਝ ਕੇ ਲੈ ਗਏ। ਸਰਦੀ ਦਾ ਪਿਛਲੇ ਵੇਲਾ ਸੀਗਾ, ਲੇਬਰ ਵੀ ਘੱਟ ਸੀ ਸਾਡੇ ਕੋਲ, ਸਾਰਾ ਸਮਾਨ ਉਧਰੋਂ ਚੱਕ ਕੇ ਲੈ ਗਏ। ਇੰਨੀ ਪਰੇਸ਼ਾਨੀ ਹੋਈ, ਮਹੀਨਾ ਕੁ ਲਾ ਕੇ ਅਸੀਂ ਸਾਰਾ ਸਮਾਨ ਇਕੱਠਾ ਕੀਤਾ। ਲੇਬਰ ਜਦ ਦੀ ਵਿਹਲੀ ਬੈਠੀ, ਸਾਰੀ ਮਸ਼ੀਨ ਹੈਗਾ, ਕੋਈ ਟਰੈਕਟਰ ਦਾ ਪਾਰਟ ਲੱਗਿਆ, ਕੋਈ ਕੰਬਾਈਨ ਦਾ ਪਾਰਟ ਲੱਗਿਆ, ਲੁਧਿਆਣੇ ਤੋਂ ਬੈਰਿੰਗ ਵੱਡੇ ਸਾਈਜ਼ ਦੇ ਜਿਹੜੇ ਨਿਕਲਦੇ ਨੇ, ਉਹ ਬੜੇ ਮੁਸ਼ਕਿਲ ਲੱਭ ਲੁੱਭ ਕੇ ਲਿਆਉਣੇ, ਬੜਾ ਔਖਾ ਚਾਲੂ ਕੀਤੀ। ਅੱਜ ਸਾਡੇ ਫਿਰ ਫਿਰ ਚੋਰੀ ਹੋ ਗਈ ਸਰ।
ਅੱਜ ਫਿਰ ਉਹੀ ਚੋਰੀ?
ਤਿੰਨ ਮੋਟਰਾਂ ਸਰ ਲਾ ਕੇ ਲੈ ਗਏ। ਸਾਢੇ ਬਾਰਾਂ ਕਿਲੋ ਵਾਟ ਦੀ ਵੱਡੀ ਮੋਟਰ ਸੀ ਇੱਕ, ਸਾਢੇ ਸੱਤ ਕਿਲੋ ਵਾਟ ਦੀ ਮੋਟਰ, ਇੱਕ ਪੰਜ ਕਿਲੋ ਵਾਟ ਦੀ ਮੋਟਰ ਹੈ ਸਰ। ਉਹ ਚੱਕ ਕੇ ਖੋਲ੍ਹ ਕੇ ਲੈ ਗਏ। ਕੌਣ ਸਰ ਦੋ ਲਿਆਂਦਾ ਰਹੇਗਾ? ਆਪਾਂ ਤਾਂ ਆਪਾਂ ਇੰਨੀ ਦੂਰੋਂ ਚੱਲ ਕੇ ਬਾਹਰੋਂ ਆ ਕੇ ਇੱਥੇ ਨਵੀਂ ਫੈਕਟਰੀ ਲਾਈ ਹੈ, ਕਾਹਦੇ ਵਾਸਤੇ ਆਪਾਂ ਲਾਈ ਹੈਗੀ ਹੈ? ਇਹੀ ਚੋਰੀਆਂ ਕਰਾਉਣ ਨੂੰ ਕੀ ਬੰਦਾ ਸੇਫਟੀ ਹੋਈ ਇਹਦੇ ਵਿੱਚ, ਦੱਸੋ ਬੰਦੇ ਦੀ? ਬੰਦਾ ਹੁਣ ਦੁਖੀ ਇੰਨਾ ਮਨ ਹੋ ਜਾਂਦਾ, ਸਾਰੀ ਲੇਬਰ ਵਿਹਲੀ ਬੈਠੀ ਹੈ। ਹੁਣ ਕੋ ਅਗਲਾ ਕਹਿੰਦਾ ਮੈਨੂੰ ਦਿਹਾੜੀ ਦਿਓ, ਅਗਲਾ ਅਗਲਾ ਵੀ ਗਰੀਬ ਬੰਦਾ ਕਮਾਉਣ ਆਇਆ, ਉਹਨੂੰ ਆਪਾਂ ਕਿੱਥੋਂ ਦਿਹਾੜੀ? ਇੰਨਾ ਦੁਖੀ ਮਨ ਹੀ ਟੁੱਟ ਜਾਂਦਾ ਕਿ ਇੱਥੋਂ ਕਿਉਂ ਮੈਂ ਸ਼ੁਰੂ ਕਰ ਲਈ, ਕਿੱਡੀ ਵੱਡੀ ਗਲਤੀ ਕਰ ਲਈ। ਸਰਕਾਰ ਨੂੰ ਬਾਹਰ ਕਹਿੰਦੇ ਆ ਵਿਦੇਸ਼ੀ ਨਾ ਜਾਓ, ਬਾਹਰ ਬੰਦੇ ਨਾ ਜਾਓ, ਜਵਾਨ ਨਾ ਜਾਓ, ਇੱਥੇ ਇਹ ਕੰਮ ਕਰੋ। ਇੱਥੇ ਰੁਜ਼ਗਾਰ ਦੇਣਾ, ਸਿਕਿਉਰਿਟੀ ਦੇਣਾ ਤਾਂ ਫਰਜ਼ ਹੈ ਨਾ ਸਰਕਾਰ ਦਾ, ਸਾਨੂੰ ਸਿਕਿਉਰਿਟੀ ਦੇਵੇ। ਇੱਥੇ ਪੁਲਿਸ ਵਾਲੇ ਤੇ ਨਸ਼ੇੜੀ ਫਿਰ ਸ਼ਰੇਆਮ ਸ਼ਾਮ ਨੂੰ, ਮੈਂ ਕਿੰਨੀ ਵਾਰੀ ਕਿਹਾ ਕਿ ਇੱਥੇ ਕੋਈ ਲਾਈਟ ਲਵਾ ਦਿਓ ਜਾਂ ਇੱਥੇ ਕੋਈ ਪੁਲਿਸ ਵਾਲੇ ਨੂੰ ਕਿਤੇ ਗੇੜਾ ਰੱਖਣ, ਜਮ੍ਹਾਂ ਗੇੜਾ ਨਹੀਂ ਰੱਖਦੇ। ਸਵੇਰੇ ਹਮੇਸ਼ਾ ਦੋ ਢਾਈ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਚੋਰੀ ਹੋਈ ਹੈ, ਚੌਥੀ ਪੰਜਵੀਂ ਵਾਰੀ ਹੋ ਗਈ, ਇਹੀ ਟਾਈਮ 'ਤੇ ਚੋਰੀ ਹੁੰਦੀ, ਹਰ ਵਾਰ ਦਾ ਕੰਮ ਹੈ।
ਕੋਈ ਸੀਸੀਟੀਵੀ ਹੈਗੀ ਤੁਹਾਡੇ ਕੋਲ?
ਹਾਂ, ਸੀ ਸੀ ਟੀ ਵੀ ਹੈਗੀ। ਪਿਛਲੇ ਮਹੀਨੇ ਜਿਹੜੀ ਹੋਈ ਸੀ ਉਹਦੀ C C T V sir provide ਕੀਤੀ ਸੀਗੀ ਝੜਿੱਕ ਥਾਣੇ ਦੇ ਵਿੱਚ। ਉਹਨਾਂ ਨੇ ਐਪਲੀਕੇਸ਼ਨ ਰਿਟਰਨ ਵੀ ਦੇ ਕੇ ਆਏ, ਮੇਰੇ ਕੋਲ ਕਾਪੀ ਵੀ ਹੈਗੀ ਉਹਦੀ।
ਕੋਈ ਹੋਈ ਕਾਰਵਾਈ?
ਐਫ ਆਈ ਆਰ ਲਾਂਚ ਹੀ ਨਹੀਂ ਹੋਈ। ਕਹਿੰਦੇ ਅਸੀਂ ਕਰਦੇ ਹਾਂ।
ਅੱਜ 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 ਫਿਰ ਦਿੱਤੀ ਤੁਸੀਂ
ਹਾਂਜੀ, ਅੱਜ ਫਿਰ ਫੋਨ ਕੀਤਾ ਸੀਗਾ, ਉਹਨਾਂ ਵੱਲੋਂ ਆਏ ਸੀਗੇ, ਇੱਕ ਸਿਪਾਹੀ ਆਏ ਸੀਗੇ, ਉਹਨਾਂ ਦੇ ਨੋਟ ਕਰਕੇ ਲੈ ਗਏ ਫੈਕਟਰੀ ਦਾ ਨਾਮ। ਹੈ ਕਿ ਤੁਹਾਨੂੰ ਫੈਕਟਰੀ ਦਾ ਨਾਮ ਤਾਂ ਪਹਿਲਾਂ ਹੀ ਪਤਾ, ਜਦੋਂ ਪਹਿਲੇ ਤੁਹਾਨੂੰ ਪਤਾ ਚੋਰੀ ਹੋਈ, ਤੁਸੀਂ ਗੁਆਂਢੀਆਂ ਦੇ ਕਿਸੇ ਕਿਸੇ ਸੀਸੀਟੀਵੀ ਕੈਮਰੇ ਚੈੱਕ ਕਰਨੇ ਚਾਹੀਦੇ ਆ, ਗਾਂਢ ਗੁਆਂਢ ਦੇ, ਬਾਈ ਕਿੱਥੇ ਚੋਰ ਜਾਂਦਾ ਕਿੱਥੇ ਨਹੀਂ, ਕੋਈ ਤਫਤੀਸ਼ ਤਾਂ ਕਰਨ। ਅਸੀਂ ਉਹਨੂੰ ਕਾਹਦੇ ਵਾਸਤੇ ਇੱਥੇ ਵਾਰ-ਵਾਰ ਇੱਥੇ ਅਸੀਂ ਚੋਰੀਆਂ ਹੀ ਕਰਵਾਈ ਜੀ, ਅਸੀਂ ਕੰਮ ਬੰਦ ਕਰ ਦਿੰਦੇ ਹਾਂ, ਇਸ ਤੋਂ ਇੰਨਾ ਦੁਖੀ ਹੋ ਗਏ ਹਾਂ ਅਸੀਂ ਤਾਂ। ਮੰਗ ਹੀ ਕਰਦੇ ਜਿਹੜੀ ਚੋਰਾਂ ਨੂੰ ਫੜਿਆ ਜਾਵੇ ਤੇ ਸਾਡਾ ਸਮਾਨ ਬਰਾਮਦ ਕਰਾਇਆ ਜਾਵੇ। ਇੰਨਾ ਪਰੇਸ਼ਾਨ ਹੋ ਗਏ ਅਸੀਂ, ਕਾਹਦੇ ਵਾਸਤੇ ਫੈਕਟਰੀ ਲਾ ਲਈ ਉਰੇ, ਕਿਤੇ ਹਰਿਆਣੇ 'ਚ ਹੀ ਲਾ ਲੈਂਦੇ। ਕਿੰਨੀ ਗਰੋਥ ਕਰਦਾ ਪਿਆ ਹਰਿਆਣਾ, ਅੱਜ ਪੰਜਾਬ ਪਿੱਛੇ ਦੇ ਪਿੱਛੇ ਹੀ ਜਾਈ ਜਾਂਦਾ ਪਿਆ ਵਾ। ਇੱਥੇ ਚੋਰੀਆਂ ਹੀ ਨਹੀਂ ਮਾਨ ਹੈਗੀਆਂ, ਚੋਰੀਆਂ ਨਸ਼ੇੜੇ ਹੀ ਨਹੀਂ ਮਾਨ ਹੈਗੇ, ਚੋਰੀਆਂ ਹੋਈ ਜਾਂਦੀ। ਇਸ ਬੰਦਾ ਬਾਹਰ ਹੀ ਲਾ ਲਵੇ, ਕੌਣ ਵਪਾਰੀ ਆਏਗਾ ਉੱਥੇ ਲਗਾਉਣ? ਸਰ ਤੁਸੀਂ ਆਪ ਦੱਸੋ, ਕੌਣ ਵਪਾਰੀ ਆਏਗਾ ਉੱਥੇ ਲਗਾਉਣ ਵਾਸਤੇ? ਚੋਰੀਆਂ ਕਰਾਉਣੀਆਂ ਨੇ ਇੱਥੇ ਨਸ਼ੇੜੀਆਂ।
ਟੋਟਲ ਕਿੰਨੀਆਂ ਚੋਰੀਆਂ ਹੋ ਗਈਆਂ ਤੁਹਾਡੇ ਹੁਣ?
ਸਰ ਟੋਟਲ ਸਾਡੇ ਪੰਜ ਹੋ ਚੁੱਕੀਆਂ ਚੋਰੀਆਂ ਉਰੇ, ਜਿਹਦੇ ਕੋਲ ਤਿੰਨ ਦੀ ਸੀਸੀਟੀਵੀ ਮੇਰੇ ਕੋਲ ਅਵੇਲੇਬਲ ਹੈਗੀ ਹੈ। ਦੋ ਦੀ ਅਸੀਂ ਸ਼ਿਕਾਇਤ ਨਹੀਂ ਕੀਤੀ, ਸਾਡੀ ਗਲਤੀ ਸੀਗੀ ਸਟਾਰਟਿੰਗ, ਅਸੀਂ ਕਿਹਾ ਚੱਲ ਛੋਟੀ ਮੋਟੀ ਚੋਰੀ ਹੈ, ਕੋਈ ਕੀ ਨਿੱਕੀ ਨਿੱਕੀ ਗੱਲ ਦੀ ਉਹਨੂੰ ਸ਼ਿਕਾਇਤ ਕਰੀਏ, ਛੋਟੀ ਜਿਹੀ ਚੋਰੀ ਹੈ ਬਰਦਾਸ਼ਤ ਕਰ ਗਏ। ਸਰ
ਹੁਣ ਅੱਜ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਤੁਹਾਡਾ
ਸਰ ਘੱਟੋ ਘੱਟ ਨਹੀਂ ਤਾਂ ਸਰ ਸੱਤਰ ਅੱਸੀ ਹਜ਼ਾਰ ਦਾ ਨੁਕਸਾਨ ਤਾਂ ਹੈਗਾ ਹੀ ਹੈ ਘੱਟੋ ਘੱਟ ਵੀ।
ਅੱਜ ਜਿਹੜੀਆਂ?
ਬਾਕੀ ਹਲੇ ਸਮਾਨ ਇਕੱਠਾ ਕਰਨ ਕੋਲ ਜਿਹੜੀ ਮਿਹਨਤ ਹੈ, ਪੰਦਰਾਂ ਵੀਹ ਦਿਨ ਜਿਹੜੇ ਮੁੰਡੇ ਵਿਹਲੇ ਬੈਠਣਗੇ, ਉਹਨਾਂ ਦੀ ਦਿਹਾੜੀਆਂ ਕੋਲ ਆਪ ਆਪ ਦੀ ਸਰੀਰ ਨਹੀਂ ਟੁੱਟ ਜਾਂਦਾ ਸਮਾਨ ਇਕੱਠੇ ਕਰਦੇ ਕਰਦੇ, ਲੱਭ ਲੱਭ ਕੇ ਬੈਰਿੰਗ ਲਿਆਉਣੇ ਪੈਂਦੇ ਲੁਧਿਆਣੇ ਮੰਡੀ ਤੋਂ ਜਾ ਜਾ ਕੇ, ਇੰਨਾ ਬੈਰਿੰਗ ਕਿੰਨੀ ਲੀਡਾਂ ਲੈ ਕੇ ਆਓ, ਉਹਦੀ ਬਰੈਕਟਾਂ ਮੈਚ ਕਰਦੀਆਂ ਲੈ ਕੇ ਜਿਹੜੀ ਫਿੱਟ ਵੀ ਕਰੇ, ਕਿੰਨਾ ਸਮਾਨ ਲਿਆ ਕੇ ਪੰਦਰਾਂ ਵੀਹ ਦਿਨ ਮਿਸਤਰੀ ਆ ਕੇ ਸੈੱਟ ਕਰੂਗਾ ਦੁਬਾਰਾ, ਸਾਰੀ ਮਸ਼ੀਨ ਖੋਲ੍ਹ ਕੇ ਲੈ ਗਏ ਕਿ ਪੁਰਜਾ ਖੋਲ੍ਹ ਕੇ ਲੈ ਗਏ।